ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਮਾਂ ਨੂੰ ਪਿਆਰ ਕਰਦੇ ਆ, ਕਮੈਂਟ ਵਿੱਚ ਆਪਣੀ ਮਾਂ ਲਈ ਦੋ ਸ਼ਬਦ ਜ਼ਰੂਰ ਲਿਖਣਾ। ਕੌਣ ਕਹਿੰਦਾ ਹੈ ਰੱਬ ਇੱਕ ਹੈ, ਇੱਕ ਮੇਰੀ ਮਾਂ ਵੀ ਤਾਂ ਹੈ, ਮੇਰੀ ਮਾਂ ਵੀ ਮੇਰਾ ਰੱਬ ਹੈ। ਮਾਂ ਸਭ ਦੀ ਜਗ੍ਹਾ ਲੈ ਸਕਦੀ ਹੈ, ਪਰ ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਮਾਂ ਬਿਨਾਂ ਘਰ ਘਰ ਨਹੀਂ ਹੁੰਦਾ। ਇਹ ਧਰਤੀ 'ਤੇ ਦੋ ਹੀ ਛਾਵਾਂ, ਇੱਕ ਰੁੱਖ ਤੇ ਦੂਜੀਆਂ ਮਾਵਾਂ। ਕਿਉਂ ਨਹੀਂ ਮਾਂ ਸਾਰੀ ਦੁਨੀਆ ਤੇਰੇ ਵਰਗੀ? ਕਿਉਂਕਿ ਮਾਂ ਮਾਂ ਹੀ ਹੁੰਦੀ ਆ, ਮਾਂ ਵਰਗਾ ਕੋਈ ਨਹੀਂ ਹੋ ਸਕਦਾ। ਮਾਂ ਬੇਸ਼ੱਕ ਪੜ੍ਹੀ ਲਿਖੀ ਨਾ ਹੋਵੇ, ਪਰ ਆਪਣੇ ਬੱਚਿਆਂ ਦਾ ਚਿਹਰਾ ਝੱਟ ਪੜ੍ਹ ਲੈਂਦੀ ਆ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੀਂ ਪਰਮਾਤਮਾ। ਰੱਬ ਵੀ ਨੇੜੇ ਹੋ ਕੇ ਸੁਣਦਾ ਜਦੋਂ ਮਾਂ ਦੁਆ ਕਰਦੀ ਹੈ। ਜਦੋਂ ਕਾਗਜ਼ 'ਤੇ ਲਿਖਿਆ ਮੈਂ ਮਾਂ ਦਾ ਨਾਮ, ਕਲਮ ਵੀ ਬੋਲ ਉੱਠੀ ਕਿ ਹੋ ਗਏ ਦਰਸ਼ਨ ਚਾਰੋਂ ਧਾਮ ਦੇ। ਇੱਕ ਮੈਡਲ ਮਾਂ ਨੂੰ ਵੀ ਮਿਲਣਾ ਚਾਹੀਦਾ, ਜਿਸ ਦੀ ਜ਼ਿੰਦਗੀ ਵਿੱਚ ਕਦੇ ਛੁੱਟੀ ਨਹੀਂ ਹੁੰਦੀ। ਮੰਗਦਾ ਹਾਂ ਇਹ ਮੰਨਤ ਕਿ ਫਿਰ ਇਹੀ ਜਹਾਨ ਮਿਲੇ, ਫਿਰ ਇਹੀ ਗੋਦ ਮਿਲੇ ਤੇ ਇਹੀ ਮਾਂ ਮਿਲੇ। ਜਿਸ ਘਰ ਵਿੱਚ ਮਾਂ ਦਾ ਕਦਰ ਨਹੀਂ, ਉੱਥੇ ਕਦੇ ਬਰਕਤ ਨਹੀਂ ਹੁੰਦੀ। ਸਾਡੇ ਲਈ ਮਾਂ ਨਾਲੋਂ ਜ਼ਿਆਦਾ ਕੁਰਬਾਨੀਆਂ ਕੋਈ ਨਹੀਂ ਕਰ ਸਕਦਾ। ਮਾਂ ਦੇ ਲਈ ਸਭ ਛੱਡ ਦਿਓ, ਪਰ ਕਦੇ ਕਿਸੇ ਲਈ ਮਾਂ ਨੂੰ ਨਾ ਛੱਡਿਓ। ਸਾਰੀ ਦੁਨੀਆ ਛੋਟੀ ਪੈ ਸਕਦੀ ਆ, ਪਰ ਰੱਬ ਦਾ ਘਰ ਤੇ ਮਾਂ ਦੀ ਗੋਦ ਕਦੇ ਛੋਟੀ ਨਹੀਂ ਪੈ ਸਕਦੀ। ਮਾਂ ਵਰਗਾ ਮੀਤ ਨਾ ਕੋਈ ਤੇ ਮਾਂ ਵਰਗੀ ਹੀ ਅਸੀਸ ਨਾ ਕੋਈ। ਜੋ ਮੰਗਾਂ ਉਹ ਦੇ ਦਿਆ ਕਰ ਐ ਜ਼ਿੰਦਗੀ, ਤੂੰ ਮੇਰੇ ਮਾਂ ਬਾਪ ਵਾਂਗ ਬਣ ਜਾ। ਮਾਂ ਨਾਲੋਂ ਵੱਡਾ ਕੋਈ ਰਿਸ਼ਤਾ ਨਹੀਂ ਵੇਖਿਆ, ਰੱਬ ਕਹਿਣ ਨਾਲੋਂ ਪਹਿਲਾਂ ਮੈਂ ਮਾਂ ਕਹਿਣਾ ਸਿੱਖਿਆ। ਰੱਬ ਤੋਂ ਵੀ ਪਿਆਰਾ ਕੋਈ ਨਾਮ ਹੈ ਤਾਂ ਉਹ ਹੈ ਮਾਂ। ਮਾਂ ਤਾਂ ਮਾਂ ਹੁੰਦੀ ਆ, ਝੱਟ ਪਹਿਚਾਣ ਲੈਂਦੀ ਆ ਕਿ ਅੱਖਾਂ ਸੌਣ ਨਾਲ ਲਾਲ ਹੋਈਆਂ ਜਾਂ ਰੋਣ ਨਾਲ। ਮੈਨੂੰ ਮਿਲਿਆ ਨਾ ਤੇਰੀ ਗੋਦ ਜਿਹਾ ਸੁੱਖ, ਨੀ ਮਾਏ ਮੈਂ ਜਿੰਨੀ ਵਾਰ ਮੁੜਾਂ ਮੈਨੂੰ ਤੇਰੀ ਹੀ ਮਿਲੇ ਕੁੱਖ।
ਦਮ ਤੋੜ ਦਿੰਦੀ ਹੈ ਮਾਂ ਬਾਪ ਦੀ ਮਮਤਾ, ਜਦੋਂ ਬੱਚੇ ਕਹਿ ਦਿੰਦੇ ਆ, ਤੁਸੀਂ ਸਾਡੇ ਲਈ ਕੀਤਾ ਹੀ ਕੀ ਹੈ। ਕਦੇ ਪਈ ਨਾ ਵਿਛੋੜਾ ਰੱਬਾ, ਕਦੇ ਪਾਈਂ ਨਾ ਵਿਛੋੜਾ ਰੱਬਾ, ਮੇਰੀ ਮਾਂ ਦਾ ਜੀਅ ਨਹੀਂ ਲੱਗਣਾ। ਇੱਕ ਮਾਂ ਚਾਰ ਬੱਚੇ ਪਾਲ ਸਕਦੀ ਹੈ ਲੋਕਾਂ ਦੇ ਬਰਤਨ ਸਾਫ਼ ਕਰਕੇ, ਪਰ ਚਾਰ ਬੱਚੇ ਇੱਕ ਮਾਂ ਨੂੰ ਨਹੀਂ ਸਾਂਭ ਸਕਦੇ ਬੁਢਾਪੇ ਵਿੱਚ। ਪਰ ਬੱਚੇ ਇਹ ਨਹੀਂ ਸੋਚਦੇ ਕਿ ਬੁਢਾਪਾ ਉਹਨਾਂ 'ਤੇ ਵੀ ਆਉਣਾ ਹੈ। ਜਦੋਂ ਪੁੱਤ ਬੋਲਣ ਵੀ ਨਹੀਂ ਜਾਣਦਾ ਤਾਂ ਮਾਂ ਸਭ ਸਭ ਸਮਝ ਜਾਂਦੀ ਹੈ, ਪਰ ਜਦੋਂ ਬੋਲਣ ਲੱਗਦਾ ਹੈ ਤਾਂ ਗੱਲ-ਗੱਲ 'ਤੇ ਕਹਿੰਦਾ ਹੈ, ਛੱਡ ਮਾਂ, ਤੂੰ ਨਹੀਂ ਸਮਝੇਂਗੀ। ਨਾ ਅਸੀਂ ਮੰਗਦੇ ਧੁੱਪ ਵੇ ਰੱਬਾ, ਨਾ ਹੀ ਮੰਗਦੇ ਛਾਵਾਂ ਨੂੰ। ਇੱਕ ਬਾਪ ਨੂੰ ਕੁਝ ਨਾ ਹੋਵੇ, ਦੂਜਾ ਸਦਾ ਸੁਖੀ ਰੱਖੀਂ ਮਾਵਾਂ ਨੂੰ। ਐਨਾ ਲਾਡ ਨਾ ਲਡਾ ਮਾਏ, ਇੱਕ ਦਿਨ ਔਖੀ ਹੋਵੇਂਗੀ ਜਦੋਂ ਧੀਆਂ ਸਹੁਰੇ ਤੁਰ ਜਾਣਗੀਆਂ। ਮੇਰੀ ਮਾਂ ਨੂੰ ਭਰੋਸਾ ਹੱਦੋਂ ਵੱਧ ਰੱਬ 'ਤੇ, ਤੇ ਮੈਂ ਮਾਂ 'ਤੇ ਭਰੋਸਾ ਰੱਬੋਂ ਵੱਧ ਰੱਖਿਆ। ਲੋਕ ਕਹਿੰਦੇ ਮਦਰ ਡੇ ਮਾਂ ਦਾ ਦਿਨ ਹੁੰਦਾ, ਪਰ ਉਹ ਕਿਹੜਾ ਦਿਨ ਆ ਜੋ ਮਾਂ ਦੇ ਬਿਨਾਂ ਹੁੰਦਾ। ਮਾਂ ਦੇ ਲਈ ਹੋਰ ਕੀ ਲਿਖਾਂ ਮੈਂ, ਮਾਂ ਦੀ ਹੀ ਤਾਂ ਲਿਖਾਵਟ ਹਾਂ ਮੈਂ। ਵੀਡੀਓ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Thank you.